ਉਸੀ ਦੇ ਮੌਕੇ ਤੇ ਐਸਐਸਪੀ ਸਾਹਿਬ ਬਟਾਲਾ ਨੂੰ ਬਿਲੀ ਮੁਬਾਰਕ ਦਿਨਾ ਹੈ ਹਮੇਸ਼ਾ ਦੀ ਤਰ੍ਹਾਂ ਮਿਹਨਤ ਕਰਦੇ ਆ ਉਹਨਾਂ ਦੀ ਟੀਮ ਮਿਹਨਤ ਕਰਦੀ ਆ ਔਰ ਅੱਜ ਜਿਹੜਾ ਇਹ ਇਨਾਮ ਵੰਡ ਸਮਰੋਹ ਸੀ ਜੋ ਸਾਡੇ ਸਾਥੀਆਂ ਨੇ ਪਿਛਲੇ 6 ਮਹੀਨੇ ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰਿਕਮੈਂਡ ਕਰਕੇ ਭੇਜਿਆ ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ ਕੈਸ਼ ਰਿਵਾਰਡ ਤਕਰੀਬਨ 24 ਲੱਖ ਰੁਪਏ 23 ਲੱਖ 70 ਹਜ਼ਾਰ ਰੁਪਏ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ 30 ਦੇ ਕਰੀਬ ਉਹਨਾਂ ਦੀਆਂ ਡੀਜੀਪੀ ਡਿਸਕ ਅਸੀਂ ਦਿੱਤੀਆਂ ਆ ਔਰ ਸਰਟੀਫਿਕੇਟ ਦਿੱਤੇ ਆ ਇਹ ਜਿੱਦਾਂ ਕਿ ਇਹ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ ਸਾਡੇ ਸਾਥੀਆਂ ਨੂੰ ਉਤਸ਼ਾਹ ਕਰਦੀ ਆ ਔਰ ਅਸੀਂ ਇਦਾਂ ਹੀ ਪ੍ਰਣ ਲਏ ਨੇ ਆ ਕਿ ਅਸੀਂ ਆਪਣੇ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਇਦਾਂ ਹੀ ਸੇਵਾ ਕਰਾਂਗੇ ਔਰ ਹੋਰ ਮਿਹਨਤ ਕਰਕੇ ਅਸੀਂ ਇਸ ਤੋਂ ਵੀ ਵਧੀਆ ਰਿਜ਼ਲਟ ਦਿਵਾਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਪ੍ਰਾਇਮ ਉਹਨੂੰ ਅਸੀਂ ਬਿਲਕੁਲ ਉੱਥੇ ਕਾਬੂ ਪਾ ਸਕੀਏ ਔਰ ਜੋ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਜਿਹੜਾ ਹੁਣ ਵਿਯੋਧ ਨਸ਼ਾ ਵਿਰੋਧ ਪ੍ਰੋਗਰਾਮ ਵੀ ਚੜਿਆ ਹੋਇਆ ਹੈ ਤੇਰੇ ਚ ਅਸੀਂ ਇਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ-ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਆ ਅਸੀਂ ਉਹਨਾਂ ਨੂੰ ਵੀ ਸਮਗੀਆਂ ਨੂੰ ਉਹ ਨਸ਼ਾ ਦੇ ਜਿਹੜਾ ਹੈ ਧੰਦਾ ਕਰਨ ਵਾਲੇ ਆ ਉਹਨਾਂ ਨੂੰ ਬਹੁਤ ਛੇਤੀ ਸੀ ਕਾਬੂ ਕਰਾਂਗੇ ਤਾਂ ਪੰਜਾਬ ਨੂੰ ਇੱਕ ਡਰਗ ਫ੍ਰੀ ਸਟੇਟ ਬਣਾਵਾਂਗੇ ਤੁਸੀਂ ਆਮ ਦੇਖਿਆ ਹੁਣ ਜੋ ਵਿਯੋਧ ਨਸ਼ਾ ਵਿਰੋਧ ਪਿਛਲੇ 1 ਮਾਰਚ ਤੋਂ ਚੱਲਿਆ ਹੋਇਆ ਸਾਰੇ ਪੰਜਾਬ ਦੇ ਵਿੱਚ ਵੀ ਇਹ ਪ੍ਰਸ਼ੰਸਾ ਹੋ ਰਹੀ ਹੈ ਲੋਕੀ ਵੀ ਅਪਰੀਸ਼ੀਏਟ ਕਰਦੇ ਆ ਨਸ਼ਾ ਸਭਗਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਅ ਤਰਉਨ ਅਨੁਸਾਰ ਉਹਨਾਂ ਦੇ ਡਿਮੋਲਿਸ਼ਨ ਕੀਤੀ ਗਈ ਆ ਬਤਾਲਾ ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਪਰ ਰਿਕਵਰੀ ਵੀ ਹੋ ਰਹੀ ਆ ਜਿਹੜਾ ਕੋਈ ਬਿਮਾਰ ਆ ਜਿਸ ਨੂੰ ਮਦਦ ਦੀ ਲੋੜ ਆ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਂ ਆਊਟ ਸੈਂਟਰ ਤੇ ਵੀ ਅਸੀਂ ਭੱਤੇ ਕਰ ਰਹੇ ਆ ਤਾਂ ਕਿ ਆਪਨਾ ਇਲਾਜ ਕਰਾ ਕੇ ਇੱਕ ਸਮਾਜ ਦਾ ਉਤਾ ਹੀ ਇੱਕ ਮਹੱਤਵਪੂਰਨ ਅੰਗ ਬਣ ਸਕੇ ਸਰ ਇਹ ਕਿੰਨਾ ਚੁਣਿਆ ਨਹੀਂ ਚਾਹੁੰਦੇ ਜੀ ਇਹ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਪੇਸ ਕਰਦੇ ਆ ਔਰ ਮੁਲਜ਼ਮਾਂ ਨੂੰ ਫੜਦੇ ਆ ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ ਕਿਉਂਕਿ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਡਿਸਟ੍ਰਿਕਟ ਦਾ ਜਿਹੜੇ ਹੈਡ ਆ ਉਹ ਆਪ ਸਿੱਧੇ ਤੌਰ ਤੇ ਇਨਵੋਲ ਹੁੰਦੇ ਆ ਪਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਆ ਪਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ ਆ ਇਰੇ ਵਿੱਚ ਮੈਂ ਫੇਰ ਬਟਾਰਾ ਪੁਲਿਸ ਵਧਾਈ ਦੀ ਪਾਤਰ ਆ ਐਸਐਸਪੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਜਿਹੜਾ ਕਾਨੂੰਨ ਅਨਸਾਰ ਜਿਹੜੇ ਸਾਡੇ ਕੋਈ ਮੁਲਜ਼ਮ ਚਾਹੇ ਉਹ ਟੈਰਿਸਟ ਕ੍ਰਾਈਮ ਤੋਂ ਜਾਂ ਜਿਹੜੇ ਗੈਂਗਸਟਰ ਆ ਉਹ ਬਾਹਰਲੇ ਮੁਲਕਾਂ ਚਲੇ ਗਏ ਆ ਉਹਨਾਂ ਨੂੰ ਵਾਪਸ ਲਿਆ ਲਈ ਇੱਕ ਲੀਗਲ ਇੱਕ ਪ੍ਰोसीजर ਹੁੰਦਾ ਰੈਡ ਕਰਾਸ ਰੈਡ ਕਾਰਨਰ ਨੋਟਿਸ ਜਾਰੀ ਕਰਨਾ ਹੁੰਦਾ ਆ ਤੇ ਸਾਡੇ ਆਲਮੋਸਟ ਜਿੰਨੇ ਵੀ ਸਾਡੇ ਇਹ ਮੁਲਜ਼ਮ ਬਾਹਰਲੇ ਮੁਲਕਾਂ ਚਾ ਉਹਨਰੇ ਕੰਪਲੀਟ ਹੋ ਕੇ ਡਿਲੀਵਰ ਹੋ ਚੁੱਕੇ ਆ ਔਰ ਸਾਨੂੰ ਉਮੀਦ ਹੈ ਵੀ ਬਹੁਤ ਛੇਤੀ ਇਸ ਨੂੰ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ ਤਾਂ ਕਿ ਜੋ ਉਹਨਾਂ ਨੇ ਕ੍ਰਾਈਮ ਕੀਤੇ ਆ ਐਸ ਪਰ ਲਾਅ ਉਹਨਾਂ ਨੂੰ ਸਜ਼ਾ ਮਿਲ ਸਕੇ। ਥੈਂਕ ਯੂ। ਇੱਕ ਐਪਰੀਸ਼ੀਏਸ਼ਨ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਂ ਇਸ ਲਈ ਅ ਅੱਜ ਦੇ ਇਸ ਅਵਾਰਡ ਫੰਕਸ਼ਨ ਦੇ ਲਈ ਜਿੰਨੇ ਵੀ ਡੀਜੀਪੀ ਸਾਹਿਬ ਨੂੰ ਐਪਰੀਸ਼ੀਏਸ਼ਨ ਆਈ ਹੈ ਮੈਂ ਬਹੁਤ ਧੰਨਵਾਦੀ ਹਾਂ ਡੀਜੀਪੀ ਸਾਹਿਬ ਦਾ ਔਰ ਸਾਡੇ ਡੀਆਈ ਸਾਹਿਬ ਦਾ ਔਰ ਐਸਐਸਪੀ ਪਟਾਲਾ ਜੀ ਦਾ ਤੇ ਸਾਡੀ ਸਾਰੀ ਟੀਮ ਨੇ ਜਿਹੜੀ ਮਿਹਨਤ ਕੀਤੀ ਤੇ ਪਿਛਲੇ 6 ਮਹੀਨੇ ਸਾਲ ਤੋਂ ਜਿੰਨੇ ਵੀ ਪੈਂਡਿੰਗ ਕੇਸ ਸੀਗੇ ਜਿੰਨੇ ਵੀ ਵਾਰਦਾਤਾਂ ਹੋਈਆਂ ਵੱਡੀਆਂ ਵਾਰਦਾਤਾਂ ਹੋਈਆਂ ਚਾਹੀਓ ਗ੍ਰੇਨੇਟ ਧਮਾਕੇ ਸੀਗੇ ਚਾਹੀਓ ਗੈਂਗਸਟਰਾਂ ਵੱਲੋਂ ਟੌਕੀ ਦੀਆਂ ਕਾਲਾਂ ਕਰਕੇ ਲੋਕਾਂ ਦੇ ਗੋਲੀਆਂ ਚਲਵਾਈਆਂ ਸੀ ਜਾਂ ਹੋਰ ਵੱਡੇ ਮਰਡਰ ਕੇਸ ਸੀ ਜਾਂ 307 ਦੇ ਕੇਸ ਸੋ ਸਾਰੇ ਅਪ ਡਰੇਸ ਕੀਤੇ ਤੇ ਉਹਦੀ ਮਿਹਨਤ ਦੇ ਲਈ ਜਿੰਨਾ ਵੀ ਅਸੀਂ ਕੰਮ ਕੀਤਾ ਉਹ ਸਾਰੀ ਸਾਡੀ ਟੀਮ ਨੂੰ ਜੀ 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 ਜ